ਬਾਪਰੇ, ਤੈਨੂੰ ਕੀਤੀ।
ਆ ਦੇਖ ਲਈ ਹੋਊਗੀ ਵੀਡੀਓ, ਜੇ ਗੱਡੀ ਦੇ ਵਿੱਚ ਆ ਨਾ ਲੱਗਿਆ ਹੁੰਦਾ, ਉਹ ਟਰੱਕ ਵਾਲੀ ਦੇਖ ਲਓ, ਕਿੱਡੀ ਵੱਡੀ ਗਲਤੀ ਸੀ ਨਾ। ਓਏ ਲਵਾ ਲਿਆ ਕਰੋ, ਜਮੀ ਸਸਤੀਆਂ ਨੇ ਇਹ, ਕੋਈ ਜ਼ਿਆਦਾ ਮਹਿੰਗੀ ਨਹੀਂ। ਇਹ ਹੁੰਦੇ ਨੇ ਵੀਰੇ ਆਪਣੇ ਕੋਲ ਡੈਸ਼ ਕੈਮ, ਹਨਾ?
ਡੈਸ਼ ਕੈਮ ਵੀਰੇ।
ਹੁਣ ਅਗਲਾ ਕਈ ਵਾਰ ਮੂਹਰੋਂ ਲਿਆ ਕੇ ਵਿੱਚ ਮਾਰਦਾ ਹੈ, ਤੁਹਾਨੂੰ ਪਤਾ ਲੱਗਦਾ ਨਹੀਂ। ਜੇ ਤੁਹਾਡੀ ਗੱਡੀ ਦੇ ਵਿੱਚ ਆ ਲੱਗਿਆ ਹੋਊਗਾ ਤਾਂ ਤੁਸੀਂ ਸੇਫ ਹੋ। ਇਹਦੇ ਵਿੱਚ ਵੀਰੇ ਕਿਹੜੇ ਕਿਹੜੇ ਕਿੰਨੇ ਤਰ੍ਹਾਂ ਦੇ ਮਾਡਲ ਆਉਂਦੇ ਨੇ ਇਹਦੇ ਵਿੱਚ, ਆਪਾਂ ਗੱਲ ਕਰੀਏ?
ਇਹ ਅਲੱਗ-ਅਲੱਗ ਨੇ, ਟੂ ਕੇ ਇੱਕ ਹਜ਼ਾਰ ਕੁਆਲਿਟੀ 'ਚ ਆ ਜਾਂਦਾ ਵੀਰੇ ਆਪਣੇ ਕੋਲ।
ਠੀਕ ਹੈ।
ਟੂ ਕੇ, ਥ੍ਰੀ ਕੇ, ਫੋਰ ਕੇ ਕੁਆਲਿਟੀ 'ਚ ਆ ਜਾਂਦੇ ਨੇ ਆਪਣੇ ਕੋਲ।
ਇਹਦੇ ਇਹਦੇ ਨਾਲ ਦੇ ਨਾਲ ਚੀਜ਼ਾਂ ਨੇ, ਮਤਲਬ ਇੱਕ ਲਵਾ ਲਓਗੇ, ਥ੍ਰੀ ਇਨ ਵਨ ਹੈ।
ਹੂੰ ਹਾਂ,
ਹੁਣ ਆਹ ਚੀਜ਼ ਦੇਖ ਲਓ, ਇਹ ਬਾਹਰੋਂ ਵੀ ਰਿਕਾਰਡਿੰਗ ਕਰੂਗਾ, ਕੈਬਨ ਦੇ ਵਿੱਚ ਵੀ ਰਿਕਾਰਡਿੰਗ ਕਰ ਲੂਗਾ, ਹਨਾ ਵੀਰੇ?
ਬੈਕ ਦੀ ਵੀ ਰਿਕਾਰਡਿੰਗ ਹੈ, ਕੈਬਨ ਦੀ ਵੀ ਰਿਕਾਰਡਿੰਗ ਆ ਤੇ ਫਰੰਟ ਦੀ ਫਰੰਟ ਦੀ ਵੀ ਰਿਕਾਰਡਿੰਗ ਆ।
ਬਾਹਰੋਂ ਵੀ। ਜਿਨ੍ਹਾਂ ਨੇ ਬਿਲਕੁਲ ਜਾਇਜ਼ ਰੇਟ ਦੇ ਵਿੱਚ, ਹਨਾ, ਠੀਕ ਹੈ, ਆਪਣਾ ਡੈਸ਼ ਕੈਮ ਲਗਵਾਉਣੇ ਨੇ, ਆਪਣੇ ਭਰਾ ਕੋਲ ਆ ਜਾਓ। ਵੀਰੇ, ਆਪਣੀ ਸ਼ਾਪ ਦਾ ਨਾਮ ਕੀ ਹੈ ਤੇ ਐਡਰੈਸ ਕੀ ਪੈਂਦਾ ਹੈਗਾ?
ਆਪਣਾ ਐਡਰੈਸ ਹੈਗਾ ਜੱਸੀ ਮੋਟਰ ਧੂਰੀ, ਨੀਅਰ ਆ ਨਰਤ ਹਸਪੀਟਲ।
ਹਾਂਜੀ, ਠੀਕ ਹੈ।
ਤੇ ਆਪਣਾ
ਜਿਹੜਾ ਆਪਣਾ ਧੂਰੀ ਦਾ ਮੇਨ ਰੋਡ ਹੈ ਨਾ ਇਹ,
ਮੇੜਾ ਮਲੇਰਕੋਟਲਾ ਬਾਈਪਾਸ।
ਹਾਂ, ਮਲੇਰਕੋਟਲਾ ਬਾਈਪਾਸ, ਤੁਹਾਨੂੰ ਬਾਹਰੋਂ ਲੋਕੇਸ਼ਨ ਦਿਖਾ ਦੂੰਗਾ।
ਹਾਂ ਜੀ,
ਇਹਦੇ ਵਿੱਚ ਜੇ ਮਾਡਲ ਦੀ ਗੱਲ ਕਰੋਗੇ, ਕਿਸੇ ਆਪਣੇ ਭਰਾ ਨੇ ਥ੍ਰੀ ਇਨ ਵਨ ਲੈਣੇ ਨੇ, ਇਹ ਵੀ ਮਿਲ ਜੂਗਾ। ਜਿਹੜੇ ਇਕੱਲੇ ਕਹਿੰਦੇ ਨੇ ਕਿ ਸਿਰਫ ਫਰੰਟ ਦੀ ਰਿਕਾਰਡਿੰਗ ਕਰਨੀ ਨੇ, ਤਾਂ ਛੋਟੇ ਉਹ ਵੀ ਮਿਲ ਜਾਣਗੇ।
ਉਹ ਵੀ ਮਿਲ।
ਕਈ ਕਹਿੰਦੇ ਨੇ ਕਿ ਬਈ ਫਰੰਟ ਦੀ ਰਿਕਾਰਡਿੰਗ ਵੀ ਕਰਨੀ ਹੈ, ਮਗਰੋਂ ਵੀ ਕਰਨੀ ਹੈ, ਮਤਲਬ ਸਾਰੇ ਮਾਡਲ ਮਿਲ ਜਾਣਗੇ। ਵਿਦ ਫਿਟਿੰਗ ਫੁਟਿੰਗ ਕਰੋਗੇ, ਸਾਰਾ ਕੁਝ ਆਪਾਂ ਪੂਰੀ ਕਰਕੇ ਦੇ ਦਾਂਗੇ।
ਫਿਟਿੰਗ ਆਪਣੀ ਸਾਰੀ ਫ੍ਰੀ ਹੈ ਵੀਰੇ, ਹਰੇਕ ਚੀਜ਼ ਹਰੇਕ ਚੀਜ਼ ਦੀ ਫ੍ਰੀ ਹੈ ਫਿਟਿੰਗ।
ਫ੍ਰੀ ਹੈ, ਸਿਰਫ ਡੈਸ਼ ਕੈਮ ਦੇ ਪੈਸੇ ਦੇਣੇ ਨੇ।
ਹਾਂ
ਇੱਕ ਹੋਰ ਚੀਜ਼ ਹੁੰਦੀ ਹੈ, ਕਈ ਵਾਰ ਕਹਿੰਦੇ ਨੇ ਸਾਡੀ ਗੱਡੀ ਚੋਰੀ ਨਾ ਹੋ ਜੇ ਜਾਂ ਸਾਡਾ ਕੋਈ ਮੋਟਰ ਮੋਟਰਸਾਈਕਲ ਨਾ, ਜੋ ਮੋਟਰਸਾਈਕਲ ਦੀ ਵੀ ਲੱਗ ਜਾਂਦਾ ਨਾ ਤਾਂ
ਵੀਰੇ, ਇਹ ਚੀਜ਼ ਆ ਮੋਟਰਸਾਈਕਲ, ਗੱਡੀ, ਟਰੱਕ, ਸਕੂਲ ਵੈਨ, ਜਿਹਨੇ ਵੀ ਟਰੈਕ ਕਰਨੀ ਕੋਈ ਵੀ ਚੀਜ਼, ਉਹਦੇ ਵਾਸਤੇ ਇਹ ਚੀਜ਼।
ਹਾਂ, ਇਹ ਹੁੰਦਾ ਟਰੈਕਰ।
ਜੇ ਜੇ ਕੋਈ ਕਹਿ ਕੇ ਆਪਣਾ ਵੀ ਇੱਥੇ ਲੈ ਕੇ ਗੱਡੀ ਧੂਰੀ ਤੱਕ ਗਿਆ, ਅੱਗੇ ਬਾਗੇ ਬਰਨਾਲੇ, ਆਪਾਂ ਘਰੇ ਬਹਿ ਕੇ ਦੇਖ ਸਕਦੇ ਹਾਂ ਉਹ ਚੀਜ਼।
ਹਾਂ, ਅੱਛਾ, ਉਹ ਕਹਿ ਕੇ ਕੁਝ ਹੋਰ ਕਰ ਕੁਝ ਹੋਰ ਜਾਂਦੇ ਨਾ।
ਹਾਂ
ਤੁਸੀਂ ਟਰੈਕਰ ਵੀ ਲਵਾ ਸਕਦੇ ਹੋ, ਟਰੈਕਰ ਵੀ ਬਿਲਕੁਲ ਜਾਇਜ਼ ਰੇਟ ਦੇ ਵਿੱਚ ਭਰਾ ਹੋਰੀ ਲਾਉਂਦਾ।
ਹਾਂ, ਜੈ ਜੀ।
ਭਰਾ ਹੋਰਾਂ ਦਾ ਹੈਗਾ ਅਸੈਸਰੀ ਦਾ ਕੰਮ। ਆਹ ਪੂਰੀ ਦੀ ਪੂਰੀ ਸ਼ਾਪ ਦੇ ਵਿੱਚ A to Z accessory ਪਈ ਹੈ। ਕਿਸੇ ਵੀ ਵੀਰ ਭਾਈ ਨੇ ਆਪਣਾ ਅਸੈਸਰੀ ਲੈ ਕੇ ਜਾਣੀ ਹੈ ਜਾਂ ਲਗਵਾਉਣੀ ਹੈ, ਆ ਜਾਓ ਬਾਈ। ਸਕਰੀਨ ਤੇ ਨੰਬਰ ਵੀ ਚੱਲ ਰਿਹਾ, ਨਾਲੇ ਚੱਲ ਰਿਹਾ ਐਡਰੈਸ। ਬਾਕੀ ਧੂਰੀ ਸ਼ਹਿਰ ਦੇ ਵਿੱਚ ਜੱਸੀ ਮੋਟਰ ਵੀਰੇ।